ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਸੀਗੀ ਸਾਡੇ ਪਿੰਡ ਚੌਥੀ ਪ੍ਰਭਾਤ ਫੇਰੀ। ਸਾਡੇ ਆਪਣੇ ਹੀ ਸੰਤ ਬਾਬਾ ਕਨ੍ਹਈਆ ਸਿੰਘ ਜੀ, ਜਿਹੜਾ ਪੱਦੀ ਮੱਟ ਵਾਲੀ ਦੇ ਰੋਡ ਤੇ ਗੁਰਦੁਆਰਾ ਸਾਹਿਬ ਆ, ਉਸ ਸਥਾਨ ਤੇ। ਤੇ ਕਰੋ ਜੀ ਸਰਵਣ ਸ਼ਬਦ ਗੁਰਬਾਣੀ ਤੇ ਉਸ ਤੋਂ ਬਾਅਦ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਵਾਹਿਗੁਰੂ ਜੀ ਕਾ ਖਾਲਸਾ,
ਭਰ ਭਰ ਮੁੱਠੀਆਂ, ਭਰ ਮੁੱਠੀਆਂ ਸਾਧੂਆਂ ਨੂੰ ਪਾਇਆ ਏ।
ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ।
ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਲਾਲੂ ਦਾ ਪੁੱਤਰ ਪਿਆਰਾ, ਸਿੱਧਾਂ ਦੀ ਅੱਖ ਦਾ ਤਾਰਾ। ਲਾਲੂ ਦਾ ਪੁੱਤਰ ਪਿਆਰਾ, ਸਿੱਧਾਂ ਦੀ ਅੱਖ ਦਾ ਤਾਰਾ।
ਬਾਲਾ ਮਰਦਾਨਾ ਉਹਦੇ ਨਾਲ ਇੱਕ ਮਸਤਾਨਾ ਜੋਗੀ। ਬਾਲਾ ਮਰਦਾਨਾ ਉਹਦੇ ਨਾਲ ਇੱਕ ਮਸਤਾਨਾ ਜੋਗੀ।
ਬਾਲਾ ਮਰਦਾਨਾ ਉਹਦੇ ਨਾਲ ਇੱਕ ਮਸਤਾਨਾ ਜੋਗੀ। ਬਾਲਾ ਮਰਦਾਨਾ ਉਹਦੇ ਨਾਲ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਪਾਧੇ ਕੋਲ ਪੜ੍ਹਨੇ ਪਾਇਆ, ਪਾਧੇ ਨੂੰ ਆਪ ਪੜ੍ਹਾਇਆ। ਪਾਧੇ ਕੋਲ ਪੜ੍ਹਨੇ ਪਾਇਆ, ਪਾਧੇ ਨੂੰ ਆਪ ਪੜ੍ਹਾਇਆ।
ਪਾਧੇ ਕੋਲ ਪੜ੍ਹਨੇ ਪਾਇਆ, ਪਾਧੇ ਨੂੰ ਆਪ ਪੜ੍ਹਾਇਆ। ਪਾਧੇ ਕੋਲ ਪੜ੍ਹਨੇ ਪਾਇਆ, ਪਾਧੇ ਨੂੰ ਆਪ ਪੜ੍ਹਾਇਆ।
ਪਰਚੀ ਤੇ ਲਿਖਿਆ ਏਕ ਓੰਕਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਭੁੱਖ ਮਾਰਤੀ ਭੁੱਖ।
ਪਨੀਰ ਆ ਪਕੌੜਾ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਰਹਿਮਤ ਹੋਈ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ।
More than enough, ਬਹੁਤ ਸੋਹਣੀ ਚੀਜ਼ ਹੈ।
ਰਿਜੈਕਟ ਨਹੀਂ ਕੀਤਾ, ਸਾਡੇ ਘਰਦਿਆਂ ਨੇ ਰਿਜੈਕਟ ਕਰਤੀ ਭਰਾ।
ਉਹਨਾਂ ਨੂੰ ਬੇਸਣ ਲੱਗਿਆ ਨਾ ਨਿੱਕੇ ਦਾ ਸਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਰੀ ਦੇ ਵਿੱਚ ਜੁੜ ਕੇ ਸਤਸੰਗ ਕਰ ਰਹੀਆਂ ਗੁਰਮੁਖ ਪਿਆਰੇ ਗੁਰਮੁਖ ਸੰਗਤਾਂ, ਸਾਧ ਸੰਗਤ।
ਚੱਲਾਂ ਬਸ ਹੁਣ ਮੈਂ।
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਮੇਰੇ ਮਨ ਤੂੰ ਹੀ ਸੋ ਜਾ, ਹੋ ਜਾ ਸਾਧਾਂ ਦੇ ਚਰਨਾਂ ਦੀ। ਮੇਰੇ ਮਨ ਤੂੰ ਹੀ ਸੋ ਜਾ।
ਇੱਕ ਮਾਈਕ ਉਧਰ ਉਹਨਾਂ ਦਾ।
ਮੇਰੀ ਵਾਲਾ ਕੋਈ ਨਾ। ਵਾਹਿਗੁਰੂ
ਜਿੰਦ ਮੇਰੀਏ ਨੀ, ਸਤਿਗੁਰੂ ਸਤਿਗੁਰੂ ਕਰਿਆ ਕਰ। ਜਿੰਦ ਮੇਰੀਏ ਨੀ, ਸਤਿਗੁਰੂ ਸਤਿਗੁਰੂ ਕਰਿਆ ਕਰ।
ਜਿੰਦ ਮੇਰੀਏ ਨੀ, ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ, ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ, ਸਤਿਗੁਰੂ ਸਤਿਗੁਰੂ ਕਰਿਆ ਕਰ। ਜਿੰਦ ਮੇਰੀਏ ਨੀ, ਸਤਿਗੁਰੂ ਸਤਿਗੁਰੂ ਕਰਿਆ ਕਰ।
ਜਿੰਦ ਮੇਰੀਏ ਨੀ, ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ, ਸਤਿਗੁਰ ਸਤਿਗੁਰ ਕਰਿਆ ਕਰ। ਮਹਿਕਾਂ ਪਾਣੀ ਦੀਆਂ, ਜਿੰਦ ਮੇਰੀਏ।
ਨੀ ਆਵਣ ਮਹਿਕਾਂ ਪਾਣੀ ਦੀਆਂ।
ਜਿੰਦ ਮੇਰੀਏ ਨੀ ਬਾਜੀ ਨਾ ਤੂੰ ਹਾਰ ਜਾਵੀਂ, ਜਿੰਦ ਮੇਰੀਏ ਨੀ ਬਾਜੀ ਨਾ ਤੂੰ ਹਾਰ ਜਾਵੀਂ।
ਜਿੰਦ ਮੇਰੀਏ ਨੀ ਬਾਜੀ ਨਾ ਤੂੰ ਹਾਰ ਜਾਵੀਂ।
ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ ਕਾਲ ਰੂਪ, ਇੱਕ ਬਾਬਾ ਕਾਲ ਰੂਪ। ਇੱਕ ਬਾਬਾ ਕਾਲ ਰੂਪ, ਇੱਕ ਬਾਬਾ ਕਾਲ ਰੂਪ। ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ ਕਾਲ ਰੂਪ, ਇੱਕ ਬਾਬਾ ਕਾਲ ਰੂਪ। ਬਾਬੇ ਨੇ ਮੱਕਾ ਫੇਰਿਆ, ਫਿਰ ਜਾਰੀ ਕਲਾ ਵਿਖਾਰੀ। ਬਾਬੇ ਨੇ ਮੱਕਾ ਫੇਰਿਆ, ਫਿਰ ਜਾਰੀ ਕਲਾ ਵਿਖਾਰੀ। ਬਾਬੇ ਨੇ ਮੱਕਾ ਫੇਰਿਆ, ਫਿਰ ਜਾਰੀ ਕਲਾ ਵਿਖਾਰੀ। ਗਿਆ ਬਗਦਾਦ ਨੂੰ। ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਕਾਲ ਰੂਪ, ਇੱਕ ਬਾਬਾ ਕਾਲ ਰੂਪ। ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ।
ਆਗਮਨ ਹੋਇਆ। ਆਪਾਂ ਪ੍ਰਭਾਤ ਫੇਰੀਆਂ ਵਿੱਚ ਜਸ ਕਰਦੇ ਹੋਏ, ਪ੍ਰਭਾਤ ਫੇਰੀ ਕਰਦੇ ਹੋਏ ਆਪਾਂ ਮਨਾ ਰਹੇ ਹਾਂ ਅੱਜ ਤੀਜੇ ਦਿਨ। ਤੇ ਤੀਜੇ ਦਿਨ ਇਧਰ ਮੈਂ ਕਿਸੇ ਦਾ ਭਾਵ ਇੱਧਰ ਦੀਆਂ ਸੰਗਤਾਂ ਦਾ ਇਸ ਮੁਹੱਲਾ ਜੋ ਹੈ ਤੇ ਉਹਨਾਂ ਸਾਰੀਆਂ ਸੰਗਤਾਂ ਵੱਲੋਂ ਮਿਲ ਕਰਕੇ ਸ਼ਬਦ ਚਮਕੀ ਲਵਾਉਣੀ ਕੀਤੀ ਹੈ। ਔਰ ਸਤਿਗੁਰੂ ਸਾਹਿਬ ਜੀ ਦੇ ਉਹਨਾਂ ਦੇ ਦਰੋਂ ਘਰੋਂ ਅਸੀਸਾਂ ਲੈਣ ਵਾਸਤੇ, ਬਖਸ਼ਿਸ਼ ਲੈਣ ਵਾਸਤੇ ਤੇ ਸੰਗਤਾਂ ਦੀ ਖੁਸ਼ੀ, ਸੰਗਤਾਂ ਦੀ ਅਸੀਸ ਲੈਣ ਵਾਸਤੇ ਸਮੁੱਚੀਆਂ ਇੱਧਰ ਦੀਆਂ ਸੰਗਤਾਂ ਵੱਲੋਂ ਚਾਹ ਪਾਣੀ ਦਾ ਪ੍ਰਬੰਧ ਕਰਕੇ ਸੰਗਤਾਂ ਨੂੰ ਜਿਹੜਾ ਹੈ ਛਕਾ ਰਹੇ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇੱਧਰ ਸਮੁੱਚੇ ਇਸ ਇਲਾਕੇ ਦੀਆਂ, ਇਸ ਮੁਹੱਲੇ ਦੀਆਂ, ਇਸ ਗਲੀ ਮੁਹੱਲਾ ਜੋ ਵੀ ਹੈ, ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਪਰਿਵਾਰਾਂ ਨੇ ਰਲ ਮਿਲ ਕੇ ਮਨ ਤੇ ਤਨ ਤੇ ਧਨ ਨਾਲ ਗੁਰੂ ਦੀ ਰੂਪ ਜਾਣ ਕੇ ਗੁਰੂ ਦੀਆਂ ਸੰਗਤਾਂ ਦੀਆਂ ਸੇਵਾਵਾਂ ਕਰ ਰਹੇ ਨੇ। ਸਤਿਗੁਰੂ ਪਾਤਸ਼ਾਹ ਸਭ ਦੀਆਂ ਸੇਵਾਵਾਂ ਜਿਹੜੀਆਂ ਹਨ ਆਪਣੇ ਦਰ ਪ੍ਰਵਾਨ ਕਰਨ, ਲੇਖੇ ਵਿੱਚ ਲਾਉਣ, ਸਮੂਹ ਸੰਗਤਾਂ ਦੇ ਘਰ ਗ੍ਰਹਿਸਤੀਆਂ ਵਿੱਚ ਸੁੱਖ ਵਰਤਾਉਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਕਿਰਤ ਕਮਾਈਆਂ ਵਿੱਚ ਵਾਧਾ ਕਰਨ, ਗੁਰਸਿੱਖੀ ਜੀਵਨ, ਗੁਰਮਤਿ ਦੀਆਂ ਦਾਤਾਂ, ਅੰਮ੍ਰਿਤ ਵੇਲੇ ਦਾ ਜਾਗਣਾ, ਨਿਤਨੇਮ ਦੀ ਦਾਤ ਆਦਿਕ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਨ। ਤੇ ਇੱਧਰ ਦੇ ਜੋ ਪਰਿਵਾਰਕ ਮੈਂਬਰ ਹਨ, ਜੋ ਦੇਸ਼ ਪ੍ਰਦੇਸ਼ ਵਿੱਚ ਰਹਿ ਰਹੇ ਨੇ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਪਣੇ ਪਰਿਵਾਰ ਨਾਲ, ਆਪਣੇ ਨਗਰ ਨਾਲ, ਆਪਣੇ ਦੇਸ਼ ਨਾਲ ਉਹਨਾਂ ਦੀ ਇਸੇ ਤਰ੍ਹਾਂ ਪ੍ਰੀਤ ਜੁੜੀ ਰਹੇ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ
ਮੇਰਾ ਵਾਹਿਗੁਰੂ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ।
ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ।
ਸੋ ਦੁੱਖ ਕੈਸਾ ਪਾਵੇ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਸਭ ਤੇ ਵੱਡਾ
ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੂੰ ਬਾਬਾ ਨਾਨਕ
ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ, ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ।
ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ, ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ।
ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ, ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ।
ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ, ਉਹ ਤਾਂ ਤਰ ਗਏ ਨੇ। ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ, ਉਹ ਤਾਂ ਤਰ ਗਏ ਨੇ।
ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ, ਉਹ ਤਾਂ ਤਰ ਗਏ ਨੇ। ਜਿਨ੍ਹਾਂ ਨੂੰ ਬਾਬਾ ਨਾਨਕ ਮਿਲਿਆ, ਉਹ ਤਾਂ ਤਰ ਗਏ ਨੇ।
ਬਾਬਾ ਨਾਨਕ ਮਿਲਿਆ ਮਰਦਾਨੇ ਨੂੰ, ਬਾਬਾ ਨਾਨਕ ਮਿਲਿਆ ਮਰਦਾਨੇ ਨੂੰ।
ਬਾਬਾ ਨਾਨਕ ਮਿਲਿਆ ਮਰਦਾਨੇ ਨੂੰ, ਬਾਬਾ ਨਾਨਕ ਮਿਲਿਆ ਮਰਦਾਨੇ ਨੂੰ।
ਬਾਬਾ ਨਾਨਕ ਵਾਲੇ ਮਰਦਾਨੇ ਨੂੰ, ਬਾਬਾ ਨਾਨਕ ਵਾਲੇ ਮਰਦਾਨੇ ਨੂੰ।
ਬਾਬਾ ਨਾਨਕ ਵਾਲੇ ਮਰਦਾਨੇ ਨੂੰ, ਬਾਬਾ ਨਾਨਕ ਵਾਲੇ ਮਰਦਾਨੇ।
ਤਨ ਮਨ ਧਨ ਸਭ ਤਿਸ ਕਾ, ਸੋਈ ਸੂਰ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜੀ ਕੀ ਏਕ ਹੀ ਪੈਮਾਨੀ, ਅਵਰ ਜਤਨ ਕਰ ਰਹੇ ਤੇਰੇ ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਮਤਾਨੀ। ਡਿਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਹੋਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਤੇ ਕਣਕ ਬਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਵਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਬੰਦਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਵਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਬੰਦਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਦੀ ਸਮਾਪਤੀ ਤੋਂ ਬਾਅਦ ਆਪਾਂ ਚੱਲ ਗਏ ਜੀ ਚਾਚਾ ਜੀ ਨਾਲ ਮੰਡੀ ਨੂੰ, ਕਿਉਂਕਿ ਅਖੰਡ ਪਾਠ ਸਾਹਿਬ ਰੱਖ ਦਿੱਤੇ ਸੀਗੇ ਅਤੇ ਲੰਗਰ ਪ੍ਰਸ਼ਾਦ, ਲੰਗਰ ਦਾ ਸਮਾਨ ਲੈਣ ਦੇ ਲਈ ਆਪਾਂ ਜਾਣਾ ਸੀਗਾ ਮੰਡੀ 'ਚ। ਮੰਡੀ 'ਚ ਪਹੁੰਚ ਗਏ, ਐਤਵਾਰ ਸੀਗਾ ਅਤੇ ਮੰਡੀ ਤੋਂ ਘਰ ਆਏ ਤਾਂ ਮੈਡਮ ਹੁਣੀ ਸੁੱਤੇ ਪਏ ਸੀ। ਮੈਂ ਕਿਹਾ ਜੀ ਉੱਠੋ, ਕਹਿੰਦੀ ਆਪਾਂ ਤਾਂ ਨਹੀਂ ਉੱਠਦੇ, ਤੁਸੀਂ ਜਾਓ ਜਿੱਥੇ ਜਾਣਾ। ਲਓ ਜੀ ਆਪਾਂ ਗੱਡੀ ਲਈ, ਮੰਗਵੀਂ ਗੱਡੀ ਲੈਣੀ ਪੈਂਦੀ ਅੱਜ ਕੱਲ੍ਹ, ਹਲੇ ਆਪਣੀ ਨਹੀਂ ਲਈ, ਹੌਲੀ ਹੌਲੀ ਲਵਾਂਗੇ। ਜਦੋਂ ਸਾਡਾ ਚੈਨਲ ਚੱਲ ਪਿਆ ਅਸੀਂ ਫਿਰ ਗੱਡੀਆਂ ਵਾਲੇ ਵੀ ਹੋ ਜਾਂਗੇ, ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਸਾਰਿਆਂ ਦੀ ਬਦੌਲਤ। ਅਤੇ ਆਪਾਂ ਜਾਣਾ ਸੀ ਮੰਮੀ ਦੀ ਦਵਾਈ ਲੈਣ ਮਾਛੀਵਾੜਾ ਸਾਹਿਬ ਤੋਂ 10 ਕਿਲੋਮੀਟਰ ਦੀ ਦੂਰੀ 'ਤੇ। ਜਿਹਨਾਂ ਵੀਰਾਂ ਦੇ ਗੋਡੇ, ਮਾਵਾਂ ਭੈਣਾਂ ਦੇ ਗੋਡੇ ਦੁਖਦੇ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਗੁਰਦੁਆਰਾ ਕਟਾਣਾ ਸਾਹਿਬ ਸ਼੍ਰੀ ਦੇਗਸਰ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਦਸਵੀਂ ਇੱਥੇ ਮਹਾਰਾਜ ਨੇ ਚਰਨ ਪਾਏ ਸੀਗੇ। ਬਹੁਤ ਵੱਡਾ ਗੁਰਦੁਆਰਾ ਸਾਹਿਬ, ਉਹਦੇ ਨਾਲ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ Baba Buddha Ji memorial trust charitable trust hospital ਆ। ਇੱਥੇ ਗੋਡਿਆਂ ਦੀ ਜਿਹੜੀ ਦਵਾਈ ਸਮੱਸਿਆ ਦਾ ਜਿਹੜਾ ਹੱਲ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਜਾਂਦਾ। ਇਹ ਬਾਬਾ ਜੀ ਉੱਥੇ ਹੈਗੇ ਆ ਸੇਵਾਦਾਰ ਸਰਬਜੀਤ ਸਿੰਘ ਸੰਘਾ, ਉਹਨਾਂ ਦਾ ਨੰਬਰ ਆ 9463028072 'ਤੇ ਤੁਸੀਂ ਕਾਲ ਕਰਕੇ ਉਹਨਾਂ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਤੁਸੀਂ ਇੱਥੇ ਜਾ ਸਕਦੇ ਹੋ। ਇੱਥੇ ਹਰੇਕ ਬਿਮਾਰੀ ਦਾ ਇਲਾਜ ਜਿਹੜਾ ਉਹ ਕੀਤਾ ਜਾਂਦਾ ਮਹਾਰਾਜ ਦੀ ਕਿਰਪਾ ਦੇ ਨਾਲ। ਫਿਰ ਉਹਦੇ ਨਾਲ ਹੀ ਜਦੋਂ ਤੁਸੀਂ ਦਵਾਈ ਲੈ ਲਈ, ਉਸ ਤੋਂ ਬਾਅਦ ਤੁਹਾਨੂੰ ਇਸ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਦਸਵੀਂ ਇਹ ਪਿੰਡ ਕਟਾਣਾ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈਂਦਾ। ਫਿਰ ਤੁਹਾਨੂੰ ਇੱਥੇ ਉਹ ਦਵਾਈ ਨਾਲ ਲਿਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਕੇ ਕਿ ਮਹਾਰਾਜ ਕਿਰਪਾ ਕਰੋ, ਸਾਨੂੰ ਚੜ੍ਹਦੀ ਕਲਾ ਕਰ ਦਿਓ। ਉਸ ਤੋਂ ਬਾਅਦ ਆਪਾਂ ਲੰਗਰ ਛਕ ਕੇ ਅਤੇ ਆਪਾਂ ਪਹੁੰਚ ਗਏ ਜੀ ਘਰੇ। ਅਤੇ ਆਪਾਂ ਵੀ ਆ ਕੇ 3:30 ਵਜੇ ਫਿਰ ਦੁਬਾਰਾ ਮੈਂ ਕਿਹਾ ਚਲੋ ਰੈਸਟ ਕਰ ਲਈਏ ਥੋੜ੍ਹੀ ਜਿਹੀ, ਹਨੇਰਾ ਹੋ ਗਿਆ ਸੀਗਾ। ਅਤੇ ਆਪਾਂ ਫਿਰ ਨਹਾ ਧੋ ਕੇ ਉੱਠ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਜਾਣਾ ਸੀ, ਕਿਉਂਕਿ ਲੰਗਰ ਛਕਾਉਣ ਲਈ ਪਾਠੀ ਸਿੰਘਾਂ ਨੂੰ ਬਹੁਤ ਅੱਜ ਕੱਲ੍ਹ ਘੱਟ ਸੇਵਾਦਾਰ ਹੈਗੇ, ਕਿਉਂਕਿ ਪਿੰਡਾਂ ਦੇ ਸਾਰੇ ਬੰਦੇ ਤਾਂ ਕੈਨੇਡਾ ਅਮਰੀਕਾ ਜਾ ਪਹੁੰਚੇ ਆ, ਸਿਰਫ ਅਸੀਂ ਰਹਿ ਗਏ ਜਿਨ੍ਹਾਂ ਨੂੰ ਦਾਲ ਰੋਟੀ ਇੱਥੇ ਹੀ ਨਸੀਬ ਹੁੰਦੀ ਆ। ਬੜਾ ਸ਼ੁਕਰ ਆ ਮਾਲਕ ਦਾ, ਕਿਰਪਾ ਮਹਾਰਾਜ ਦੀ। ਅਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਚਲ ਗਏ ਲੰਗਰ ਛਕਣ ਅਤੇ ਛਕਾਉਣ ਦੇ ਲਈ ਅਤੇ ਸੇਵਾ ਕੀਤੀ। ਸੇਵਾ ਕਰਨ ਤੋਂ ਬਾਅਦ ਫਿਰ ਆਪਾਂ ਲੰਗਰ ਛਕਿਆ। ਪਹਿਲਾਂ ਸੇਵਾ ਕੀਤੀ ਅਤੇ ਸਾਰੀ ਸੰਗਤ ਨੂੰ ਵੀ ਲੰਗਰ ਛਕਾਇਆ, ਆਪ ਵੀ ਸੇਵਾ ਕਰਕੇ ਫਿਰ ਸਾਰੀ ਸੰਗਤ ਦਾ ਲੰਗਰ ਛਕਾ ਕੇ ਉਸ ਤੋਂ ਬਾਅਦ ਫਿਰ ਆਪ ਵੀ ਜਿਹੜਾ ਆਪ ਲੰਗਰ ਛਕ ਕੇ ਅਤੇ ਫਿਰ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਸੇਵਾਦਾਰ ਪਹੁੰਚੇ ਹੁੰਦੇ ਆ, ਉਹਨਾਂ ਨੂੰ ਵੀ ਆਪਾਂ ਖੁਸ਼ ਰੱਖੀਦਾ ਪੂਰਾ, ਸੇਵਾਦਾਰਾਂ ਨੂੰ ਵੀ, ਤਾਂ ਜੋ ਅਗਲੇ ਰੋਜ਼ ਤੋਂ ਰੋਜ਼ ਜਿਹੜੇ ਸੇਵਾਦਾਰ ਸੇਵਾ ਕਰਦੇ ਰਹਿਣ। ਫਿਰ ਮੁੰਡਿਆਂ ਨੂੰ ਲੰਗਰ ਛਕਾਇਆ, ਮੁੰਡੇ ਪੂਰੇ ਖੁਸ਼ ਹੁੰਦੇ, ਪਤਾ ਉਹਨਾਂ ਨੂੰ ਕਿ ਵੀਡੀਓ ਬਣ ਰਹੀ ਹੈ। ਨਾਲ ਦੀ ਨਾਲ ਇਹਨਾਂ ਦਾ ਬਲੌਗ ਜ਼ਰੂਰੀ ਹੁੰਦਾ, ਇਹ ਬੰਦਾ ਸਾਨੂੰ ਸਾਡੇ ਬਲੌਗ 'ਚ ਰੋਜ਼ ਦਿਖੂਗਾ ਦਿਖੂਗਾ। ਅਤੇ ਉਸ ਤੋਂ ਬਾਅਦ ਇਹ ਚਾਚਾ ਭਤੀਜਾ ਦੋਨੇ ਇਹ ਵੀ ਲੰਗਰ ਛਕਣ ਪਹੁੰਚੇ ਸੀਗੇ, ਇਹਨਾਂ ਦਾ ਵੀ ਧੰਨਵਾਦ। ਅਤੇ ਉਸ ਤੋਂ ਬਾਅਦ ਆਪਾਂ ਵੀ ਸਬਜ਼ੀ ਲੈ ਕੇ ਅਤੇ ਫਿਰ ਆਪਾਂ ਚੱਲ ਗਏ ਉੱਚੇ ਦੇਣ ਮੁੱਲ ਇਹਨਾਂ ਦੇ ਘਰੇ, ਕਿਉਂਕਿ ਸਬਜ਼ੀ ਸੀਗੀ ਜ਼ਿਆਦਾ, ਇਸ ਕਰਕੇ ਆਪਾਂ ਵੀ ਉਹਨਾਂ ਨੂੰ ਵੀ ਦੇ ਆਂਦੀ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਅਸੀਂ ਵੀ ਗੱਡੀਆਂ ਵਾਲੇ ਬਣ ਜਾਈਏ, ਤੁਹਾਨੂੰ ਵੀ ਨਾਲ ਲੈ ਕੇ ਜਾਇਆ ਕਰਾਂਗੇ ਘੁਮਾਉਣ ਫਿਰਾਉਣ ਦੇ ਲਈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।